Hello students, Gill study YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਸਟੂਡੈਂਟਸ, ਅੱਜ ਦੀ ਵੀਡੀਓ ਰਹਿਣ ਵਾਲੀ ਹੈ ਜੋ ਕਿ ਮੈਰੀਟੋਰੀਅਸ ਸਕੂਲ ਆਫ ਪੰਜਾਬ, ਇਹਨਾਂ ਵੱਲੋਂ ਇੱਕ ਸਟੂਡੈਂਟ ਪੱਤਰ ਜਾਰੀ ਹੋਰ ਹੋ ਚੁੱਕਿਆ ਹੈ, ਜੋ ਕਿ ਪਹਿਲੀਆਂ ਤਿੰਨ ਕਾਉਂਸਲਿੰਗ ਹੋ ਚੁੱਕੀਆਂ ਨੇ ਇਸ ਤੋਂ ਪਹਿਲਾਂ ਮੈਰੀਟੋਰੀਅਸ ਸਕੂਲ ਲਈ, ਤਾਂ ਉਸ ਤੋਂ ਬਾਅਦ ਇੱਕ ਚੌਥੀ ਹੋਰ ਸਟੂਡੈਂਟ ਤੁਹਾਡੇ ਲਈ ਇੱਕ ਕਾਉਂਸਲਿੰਗ ਹੋਣ ਜਾ ਰਹੀ ਹੈ, ਠੀਕ ਹੈ। ਤਾਂ ਇਹ ਜੋ ਸੂਚਨਾ ਪੱਤਰ ਹੈ, ਜਨਤਕ ਸੂਚਨਾ, ਜੋ ਕਿ ਹੁਣੇ-ਹੁਣੇ ਹੀ ਪੰਜਾਬ ਬੋਰਡ ਵੱਲੋਂ ਅਪਲੋਡ ਕੀਤਾ ਹੈ, ਤਾਂ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ, ਠੀਕ ਹੈ। ਤਾਂ ਇਹਦੇ ਵਿੱਚ ਆਪਾਂ ਦੇਖਦੇ ਹਾਂ ਕੀ ਕੁਝ ਦੱਸਿਆ ਹੋਇਆ ਉਹਨਾਂ ਨੇ, ਠੀਕ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਸਟੂਡੈਂਟ, ਅਫੀਸ਼ੀਅਲ ਨੋਟੀਫਿਕੇਸ਼ਨ ਹੈ ਇਹ, ਜਨਤਕ ਸੂਚਨਾ, ਠੀਕ ਹੈ। ਤੇ ਇਹਦੇ ਵਿੱਚ ਪੜ੍ਹ ਕੇ ਦਿਖਾਉਣੇ ਤੁਹਾਨੂੰ ਕੀ ਕੁਝ ਉਹਨਾਂ ਨੇ ਦੱਸਿਆ ਹੋਇਆ। ਦੇਖੋ ਸਟੂਡੈਂਟ, ਮੈਰੀਟੋਰੀਅਸ ਸੁਸਾਇਟੀ, ਠੀਕ ਹੈ, ਵੱਲੋਂ ਜਾਰੀ ਕੀਤੀਆਂ ਗਈਆਂ ਜਨਤਕ ਸੂਚਨਾ ਨੰਬਰ, ਇਹ ਸਟੂਡੈਂਟ ਸੂਚਨਾ ਨੰਬਰ ਹੁੰਦੇ ਨੇ, ਠੀਕ ਹੈ, ਜੋ ਕਿ ਇਹਦੇ ਨੋਟੀਫਿਕੇਸ਼ਨ ਦੇ ਹੁੰਦੇ ਨੇ। ਤਾਂ ਉਸ ਤੋਂ ਵਿੱਚ ਆਪਾਂ ਪੜਾਂਗੇ ਇਹਨੂੰ, ਜਿਵੇਂ ਕਿ ਪੰਦਰਾਂ ਪੰਜ ਦੋ ਹਜ਼ਾਰ ਚੌਵੀ ਤੋਂ ਮਿਤੀ ਸਤਾਈ ਪੰਜ ਦੀ ਲਗਾਤਾਰਤਾ ਵਿੱਚ ਸੂਚਿਤ ਕੀਤਾ ਜਾਂਦਾ ਹੈ ਕਿ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲੇ ਸੰਬੰਧੀ ਕਰਵਾਈ ਗਈ ਪਹਿਲੀ, ਦੂਜੀ ਅਤੇ ਤੀਜੀ ਕਾਉਂਸਲਿੰਗ, ਉਹਨਾਂ ਤੋਂ ਬਾਅਦ ਵੀ ਜਿਹੜੀਆਂ ਸੀਟਾਂ ਸਟੂਡੈਂਟ ਖਾਲੀ ਰਹਿ ਚੁੱਕੀਆਂ ਨੇ, ਹੈ ਨਾ, ਤਾਂ ਉਹਨਾਂ ਲਈ ਕਿਹੜੀ ਚੌਥੀ ਕਾਉਂਸਲਿੰਗ ਮਿਤੀ ਪੰਜ ਛੇ ਯਾਨੀ ਕਿ ਪੰਜ ਜੂਨ ਨੂੰ ਕਰਵਾਈ ਜਾਏਗੀ। ਇਸ ਸੰਬੰਧੀ ਮੈਰਿਟ ਲਿਸਟਾਂ ਤੇ ਸ਼ਡਿਊਲ ਬਾਅਦ ਵਿੱਚ ਦ ਜਾਰੀ ਕੀਤਾ ਜਾਵੇਗਾ ਸਟੂਡੈਂਟ, ਠੀਕ ਹੈ। ਤਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਨਾਂ ਵਿੱਚ ਮੈਰਿਟ ਲਿਸਟਾਂ ਹਜੇ ਨਹੀਂ ਆਈਆਂ। ਜਿਵੇਂ ਹੀ ਤੁਹਾਡੀਆਂ ਮੈਰਿਟ ਲਿਸਟਾਂ ਆਉਣਗੀਆਂ, ਚੌਥੀ ਕਾਉਂਸਲਿੰਗ ਲਈ ਜਿਹੜੇ ਸਟੂਡੈਂਟ ਐਲੀਜੀਬਲ ਹੋਣਗੇ, ਠੀਕ ਹੈ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਟੂਡੈਂਟ, ਠੀਕ ਹੈ। ਤਾਂ ਅੱਜ ਸਿਰਫ ਤੁਹਾਡੇ ਲਈ ਸਿਰਫ ਇਹੀ ਆਇਆ ਸੀ ਕਿ ਚੌਥੀ ਕਾਉਂਸਲਿੰਗ ਹੋਣ ਜਾ ਰਹੀ ਹੈ ਪੰਜ ਜੂਨ ਨੂੰ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਵੇਂ ਹੀ ਸਟੂਡੈਂਟ ਤੁਹਾਡੀ ਮੈਰਿਟ ਲਿਸਟ ਆਊਗੀ, ਉਹ ਵੀ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤਾਂ ਜੇਕਰ ਸਟੂਡੈਂਟ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਆਉਣ ਵਾਲੇ ਹਰ ਇੱਕ ਨੋਟੀਫਿਕੇਸ਼ਨ ਦਾ ਤੁਹਾਨੂੰ ਮੈਸੇਜ ਮਿਲ ਸਕੇ, ਠੀਕ ਹੈ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ। Thanks for watching video and all the best.